ਛੱਤ ਤੇ ਰੱਖੀ ਪਾਣੀ ਵਾਲੀ ਟੈਂਕੀ 'ਚੋਂ ਆ ਰਿਹਾ ਹੈ ਗਰਮ ਪਾਣੀ, ਤਾਂ ਅਜ਼ਮਾਓ ਇਹ 5 ਜੁਗਾੜ, ਟੂਟੀ 'ਚੋਂ ਨਿਕਲੇਗਾ ਠੰਡਾ ਪਾਣੀ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਤੁਹਾਡੇ ਆਪਣੇ ਚੈਨਲ SR alert ਵਿੱਚ ਤੁਹਾਡਾ ਸਵਾਗਤ ਹੈ। ਅੱਜ ਦਾ ਇਹ ਅਪਡੇਟ ਤੁਹਾਡੇ ਲਈ ਹੈ ਬੇਹੱਦ ਖਾਸ। ਜੀ ਹਾਂ, ਗਰਮੀਆਂ ਵਿੱਚ ਟੈਂਕੀ ਦੇ ਵਿੱਚ ਜੋ ਗਰਮ ਪਾਣੀ ਆਉਂਦਾ ਹੈ, ਉਸ ਤੋਂ ਹਰ ਕੋਈ ਪਰੇਸ਼ਾਨ ਰਹਿੰਦਾ ਹੈ। ਇਸ ਲਈ ਅੱਜ ਦਾ ਇਹ ਪੂਰਾ ਅਪਡੇਟ ਤੁਸੀਂ ਦੇਖੋ ਤਾਂ ਕਿ ਤੁਹਾਡੀਆਂ ਗਰਮੀਆਂ ਰਹਿਣ ਠੰਡੀਆਂ। ਇਸ ਅਪਡੇਟ ਨੂੰ ਪੂਰਾ ਦੇਖਣ ਦੇ ਲਈ ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੀ ਹਾਂ, ਗਰਮੀ ਦੇ ਮੌਸਮ ਵਿੱਚ ਇਸ਼ਨਾਨ ਕੀਤੇ ਬਿਨਾਂ ਨਹੀਂ ਰਿਹਾ ਜਾ ਸਕਦਾ। ਕੁਝ ਲੋਕ ਅਜਿਹੇ ਹਨ ਜੋ ਦਿਨ ਵਿੱਚ 2 ਤੋਂ 3 ਵਾਰ ਇਸ਼ਨਾਨ ਕਰਦੇ ਨੇ, ਪਰ ਕਹਿਰ ਦੀ ਗਰਮੀ ਵਿੱਚ ਕਈ ਵਾਰ ਤਾਂ ਟੂਟੀ ਦਾ ਪਾਣੀ ਵੀ ਇੰਨਾ ਗਰਮ ਹੋ ਜਾਂਦਾ ਹੈ ਕਿ ਨਹਾਉਣ ਤੋਂ ਬਾਅਦ ਵੀ ਇੰਜ ਲੱਗਦਾ ਹੈ ਜਿਵੇਂ ਗਰਮੀ ਤੋਂ ਰਾਹਤ ਮਿਲੀ ਹੀ ਨਹੀਂ। ਦਰਅਸਲ ਅੱਤ ਦੀ ਗਰਮੀ 'ਚ ਛੱਤ ਤੇ ਲਗਾਈ ਗਈ ਪਾਣੀ ਦੀ ਟੰਕੀ ਦੇ ਨਾਲ-ਨਾਲ ਪਾਣੀ ਵੀ ਗਰਮ ਹੋ ਜਾਂਦਾ ਹੈ। ਜਦੋਂ ਤੁਸੀਂ ਸਵੇਰੇ 9 ਵਜੇ ਤੋਂ ਸ਼ਾਮ 5 ਵਜੇ ਤੱਕ ਨਹਾਉਣ ਲਈ ਟੂਟੀ ਚਲਾਉਂਦੇ ਹੋ ਤਾਂ ਪਾਣੀ ਇੰਨਾ ਗਰਮ ਹੋ ਜਾਂਦਾ ਹੈ ਕਿ ਤੁਹਾਨੂੰ ਨਹਾਉਣ ਦਾ ਮਨ ਹੀ ਨਹੀਂ ਹੁੰਦਾ। ਜੇਕਰ ਤੁਸੀਂ ਵੀ ਇਸ ਸਮੱਸਿਆ ਦਾ ਸਾਹਮਣਾ ਕਰ ਰਹੇ ਹੋ ਤਾਂ ਇੱਥੇ ਦੱਸੇ ਗਏ ਕੁਝ ਨੁਸਖੇ ਅਪਣਾਓ ਅਤੇ tank ਦਾ ਪਾਣੀ ਠੰਡਾ ਰਹੇਗਾ ਅਤੇ ਤੁਸੀਂ ਵੀ tank ਦਾ ਪਾਣੀ ਠੰਡਾ ਕਰ ਸਕਦੇ ਹੋ ਅਤੇ ਤੁਸੀਂ ਦਿਨ ਵੇਲੇ ਵੀ ਠੰਡੇ ਪਾਣੀ ਨਾਲ ਨਹਾਉਣ ਦਾ ਆਨੰਦ ਵੀ ਲੈ ਸਕਦੇ ਹੋ। ਜੇਕਰ ਤੁਹਾਨੂੰ ਗਰਮੀਆਂ 'ਚ ਸਵੇਰੇ 10 ਤੋਂ 11 ਵਜੇ ਵੀ ਟੂਟੀ ਤੋਂ ਗਰਮ ਪਾਣੀ ਆ ਰਿਹਾ ਹੈ ਤਾਂ ਤੁਹਾਨੂੰ ਆਪਣੀ ਛੱਤ ਤੇ ਲੱਗੀ ਪਾਣੀ ਦੀ ਟੰਕੀ ਨੂੰ ਢੱਕ ਲੈਣਾ ਚਾਹੀਦਾ ਹੈ। ਇਸ ਦੇ ਲਈ ਤੁਹਾਨੂੰ ਇੱਕ ਵੱਡਾ ਪਲਾਸਟਿਕ ਕਵਰ ਖਰੀਦਣਾ ਚਾਹੀਦਾ ਹੈ। ਉੱਪਰ ਬਹੁਤ ਸਾਰਾ ਕਾਗਜ਼ ਅਤੇ ਗੱਤੇ ਨੂੰ ਵੀ ਰੱਖਿਆ ਜਾ ਸਕਦਾ ਹੈ ਤਾਂ ਜੋ ਸਿੱਧੀ ਧੁੱਪ ਨਾ ਪਵੇ। ਤੁਸੀਂ ਛੱਤ ਨਾਲ ਲੱਗੀ ਪਾਣੀ ਦੀ ਪਾਈਪ ਤੇ ਕੱਪੜਾ ਲਪੇਟ ਸਕਦੇ ਹੋ। ਇਸ ਨਾਲ ਪਾਣੀ ਨੂੰ ਕਾਫੀ ਹੱਦ ਤੱਕ ਗਰਮ ਹੋਣ ਤੋਂ ਰੋਕਿਆ ਜਾ ਸਕਦਾ ਹੈ। ਜੇਕਰ ਤੁਹਾਡੀ ਪਾਣੀ ਦੀ ਟੰਕੀ ਛੱਤ ਦੇ ਵਿਚਕਾਰ ਹੈ ਜਾਂ ਅਜਿਹੀ ਜਗ੍ਹਾ ਤੇ ਰੱਖੀ ਹੋਈ ਹੈ ਜਿੱਥੇ ਸਿੱਧੀ ਧੁੱਪ ਉਸ ਤੇ ਪੈਂਦੀ ਹੈ, ਤਾਂ ਤੁਸੀਂ ਇਸ ਨੂੰ ਕਿਸੇ ਹੋਰ ਜਗ੍ਹਾ ਤੇ ਵੀ ਰੱਖ ਸਕਦੇ ਹੋ। ਜੇਕਰ ਸੀਮਿੰਟ ਦਾ ਕੋਈ ਪੱਕਾ ਸਸਪੈਂਸ਼ਨ ਨਹੀਂ ਹੈ ਅਤੇ ਇਹ ਕੰਮ ਸੰਭਵ ਹੈ ਤਾਂ ਤੁਹਾਨੂੰ tank ਨੂੰ ਛਾਂ ਵਾਲੀ ਜਗ੍ਹਾ ਤੇ ਰੱਖਣਾ ਚਾਹੀਦਾ ਹੈ, ਜਿਸ ਕਾਰਨ ਪਾਣੀ ਜ਼ਿਆਦਾ ਗਰਮ ਨਹੀਂ ਹੋਵੇਗਾ। ਜੇਕਰ ਤੁਹਾਡਾ ਆਪਣਾ ਘਰ ਹੈ ਅਤੇ ਟੰਕੀ ਖਰਾਬ ਹੋ ਗਈ ਹੈ ਤਾਂ ਉਸ ਨੂੰ ਬਦਲ ਦਿਓ ਅਤੇ ਸ਼ੈੱਡ ਵਾਲੀ ਥਾਂ ਤੇ ਹੀ ਪਾਣੀ ਦੀ ਟੰਕੀ ਲਗਾ ਲਿਓ। ਇਸ ਕਾਰਨ ਭਾਵੇਂ ਜਿੰਨੀ ਮਰਜ਼ੀ ਧੁੱਪ ਕਿਉਂ ਨਾ ਹੋਵੇ, ਟੰਕੀ ਦਾ ਪਾਣੀ ਗਰਮ ਕਦੇ ਵੀ ਨਹੀਂ ਹੋਵੇਗਾ। ਜੇਕਰ ਕੋਈ ਸ਼ੈੱਡ ਵਾਲੀ ਜਗ੍ਹਾ ਹੈ ਤਾਂ ਪਾਣੀ ਦੀ ਟੰਕੀ ਉੱਥੇ ਜ਼ਰੂਰ ਲਗਾਉਣੀ ਚਾਹੀਦੀ ਹੈ। ਜ਼ਿਆਦਾਤਰ ਛੱਤਾਂ ਤੇ ਦੇਖਣ ਵਿੱਚ ਆਉਂਦਾ ਹੈ ਕਿ ਕਾਲੇ ਰੰਗ ਦੀਆਂ ਪਾਣੀ ਦੀਆਂ ਟੰਕੀਆਂ ਲੱਗੀਆਂ ਦਿਖਾਈ ਦਿੰਦੀਆਂ ਨੇ। ਕਾਲਾ ਰੰਗ ਗਰਮੀਆਂ ਵਿੱਚ ਸੂਰਜ ਦੀ ਰੋਸ਼ਨੀ ਨੂੰ ਜ਼ਿਆਦਾ ਸੋਖ ਲੈਂਦਾ ਹੈ। ਇਸ ਨਾਲ tank ਵੀ ਗਰਮ ਰਹਿੰਦਾ ਹੈ। ਇਸ ਨਾਲੋਂ ਚੰਗਾ ਹੈ ਕਿ ਤੁਸੀਂ ਸਫੇਦ, ਨੀਲੇ, ਅਸਮਾਨੀ ਨੀਲੇ ਰੰਗ ਦੀ ਪਾਣੀ ਵਾਲੀ ਟੰਕੀ ਲਗਾ ਲਓ। ਜੇਕਰ ਤੁਸੀਂ ਨਵੀਂ ਟੰਕੀ ਨਹੀਂ ਲੈਣਾ ਚਾਹੁੰਦੇ ਤਾਂ ਤੁਸੀਂ ਕਾਲੇ ਰੰਗ ਦੀ ਟੰਕੀ ਨੂੰ ਇਹਨਾਂ ਰੰਗਾਂ ਨਾਲ ਪੇਂਟ ਕਰ ਸਕਦੇ ਹੋ। ਇਸ ਨਾਲ ਤੁਹਾਡਾ ਪਾਣੀ ਥੋੜਾ ਠੰਡਾ ਰਹੇਗਾ। ਗਰਮੀ ਬਹੁਤ ਜ਼ਿਆਦਾ ਹੈ ਅਤੇ ਟੂਟੀ ਤੋਂ ਆਉਣ ਵਾਲਾ ਪਾਣੀ ਵੀ ਗਰਮ ਹੋ ਜਾਂਦਾ ਹੈ। ਇਸ ਲਈ ਜੇਕਰ ਤੁਸੀਂ ਚਾਹੋ ਤਾਂ ਬਾਲਟੀ ਭਰਨ ਤੋਂ ਬਾਅਦ ਤੁਸੀਂ ਇਸ ਵਿੱਚ ਕੁਝ ਬਰਫ਼ ਦੇ ਕਿਊਬ ਪਾ ਸਕਦੇ ਹੋ। ਤੁਸੀਂ tank ਵਿੱਚ ਵੀ ਇਹੀ ਕੰਮ ਕਰ ਸਕਦੇ ਹੋ। ਬਾਜ਼ਾਰ ਤੋਂ ਆਈਸ ਕਿਊਬ ਖਰੀਦੋ ਅਤੇ ਉਸ ਨੂੰ ਟੈਂਕੀ ਵਿੱਚ ਪਾ ਦਿਓ। ਇਸ ਨਾਲ ਪਾਣੀ ਲੰਬੇ ਸਮੇਂ ਸਮੇਂ ਤੱਕ ਠੰਡਾ ਰਹੇਗਾ। ਤਾਂ ਦੋਸਤੋ, ਤੁਹਾਨੂੰ ਅੱਜ ਦਾ ਇਹ ਅਪਡੇਟ ਕਿਸ ਤਰ੍ਹਾਂ ਦਾ ਲੱਗਿਆ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੀਆਂ ਹੀ ਹੋਰ ਅਪਡੇਟਸ ਲਈ ਜੁੜੇ ਰਹੋ ਆਪਣੇ ਚੈਨਲ SR alert ਤੇ।